ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ 6 ਜੁਲਾਈ ਹੈ, ਸਵੇਰੇ 5:15 ਵਜੇ ਦਾ ਟਾਈਮ ਹੈ। ਇਹ ਸੱਪ ਆ ਰਿਹਾ ਉੱਥੇ, ਦੇਖੋ ਤੁਸੀਂ, ਫੁੱਲਾਂ 'ਚੋਂ ਨਿਕਲ ਕੇ ਆਇਆ ਤੇ ਤਾਂ ਨੂੰ ਚੜੂਗਾ ਰੈਂਪ 'ਤੇ। ਉਹ ਪੌੜੀਆਂ ਉੱਤੋਂ ਦੀ ਫੁੱਲਾਂ 'ਚੋਂ ਨਿਕਲਦਾ, ਪੌੜੀਆਂ ਉੱਤੋਂ ਦੀ ਤਾਂ ਚੜ੍ਹਦਾ, ਰੈਂਪ 'ਤੇ ਆ ਜਾਂਦਾ ਤਾਂ ਰੈਂਪ ਤੋਂ ਅੰਦਰ ਵੜਨ ਦੀ ਕੋਸ਼ਿਸ਼ ਕਰਦਾ। ਫਿਰ ਦੇਖੋ ਤੁਸੀਂ ਦੇਖਿਓ ਵੀ ਹੁਣ ਇੱਥੋਂ ਪੌੜੀਆਂ ਤੋਂ ਉੱਪਰ ਚੜ੍ਹੇਗਾ ਉਹ ਅਤੇ ਬੜੀ ਉਹਦੇ ਨਾਲ ਕੋਸ਼ਿਸ਼ ਕਰਦਾ ਕਿ ਉਹ ਅੰਦਰ ਜਾਵੇ। ਉਹ ਆ ਗਿਆ, ਦੇਖ ਲਓ, ਚੜ੍ਹਨ ਲੱਗ ਗਿਆ, ਉਹ ਰੈਂਪ 'ਤੇ ਆ ਗਿਆ। ਉਹ ਦੇਖੋ, ਕੋਸ਼ਿਸ਼ ਕਰ ਰਿਹਾ ਪਰਲੇ ਪਾਸੇ ਜਾਣ ਦੀ, ਪਰ ਇੱਧਰ ਨੂੰ ਆ ਗਿਆ। ਉੱਥੋਂ ਸ਼ਟਰ ਵੱਲ ਨੂੰ ਹੋ ਗਿਆ। ਉਹ ਦੇਖੋ, ਸ਼ਟਰ ਵੱਲ ਨੂੰ ਹੋ ਗਿਆ, ਸ਼ਟਰ ਵੱਲੋਂ ਫਿਰ ਵਾਪਸ ਇੱਧਰ ਨੂੰ ਹੋਊਗਾ। ਅਤੇ ਉਹ ਦੇਖੋ ਆ ਗਿਆ, ਆ ਕੇ ਨਾਲ ਹੀ ਕੌਲੇ 'ਤੇ ਮੁੜ ਗਿਆ ਗੇਟ ਦੇ। ਅਤੇ ਉੱਥੋਂ ਮਸਾਂ 2-2.5 ਸੂਤ ਦੀ ਇੱਕ ਵਿੱਥ ਜਿਹੀ ਹੈ, ਜਿਹੜੀ ਕਿ ਤਖਤੇ ਦੀ ਦਰਵਾਜ਼ੇ ਦੀ ਚੂਲ ਨਾਲ ਹੁੰਦੀ ਹੈ, ਲੋਹੇ ਦੀ ਚੂਲਾਂ ਜਿਹੜੀਆਂ, ਉੱਥੋਂ ਦੀ ਇਹ ਅੰਦਰ ਐਂਟਰ ਹੋ ਜਾਂਦਾ। ਹੁਣ ਇਹ ਮੈਨੂੰ ਕਿਵੇਂ ਪਤਾ ਲੱਗਿਆ? ਮੈਂ ਸਵੇਰੇ ਬੈਠਾ ਚਾਹ ਪੀ ਜਾਂਦਾ ਸੀ, ਸਾਹਮਣੇ ਸਕਰੀਨ 'ਤੇ ਆਵੇ ਕਮਰੇ 'ਚ, ਅਤੇ ਸਕਰੀਨ 'ਤੇ ਉੱਤੇ ਮੇਰਾ ਧਿਆਨ ਰਹਿੰਦਾ ਤਕਰੀਬਨ ਤਕਰੀਬਨ ਜੇ ਮੈਂ ਅੰਦਰ ਬੈਠਾ ਹੋਵਾਂ। ਅਤੇ ਉੱਥੋਂ ਇਹ ਮੈਨੂੰ ਕੈਮਰੇ ਵਿੱਚ ਦੀ ਦਿਸਿਆ, ਅਤੇ ਕੈਮਰੇ ਵਿੱਚ ਦੀ ਦਿਸਿਆ ਤਾਂ ਮੈਂ ਉੱਥੋਂ ਫਟਾਫਟ ਚਾਹ ਰੱਖ ਕੇ ਉੱਥੋਂ ਬੈਟਰੀ ਚੁੱਕੀ। ਉਹ ਦੇਖੋ, ਬੈਟਰੀਆਂ ਵੱਜਣ ਲੱਗ ਗਈਆਂ, ਮੈਂ ਭੱਜ ਗਿਆ ਕਿ ਬੈਟਰੀ ਮਾਰੀ, ਇਹ ਅੰਦਰ ਜਾ ਚੁੱਕਿਆ ਸੀ। ਅਤੇ ਮੰਨ ਕੇ ਚੱਲੋ ਜਦੋਂ ਮੈਂ ਬੈਟਰੀ ਮਾਰਦਾ ਨੇ, ਮਤਲਬ ਕਿ ਤਾਂਹ ਨੂੰ ਮੂੰਹ ਚੁੱਕਿਆ ਕਾਫੀ ਫੁੱਟ ਸਾਰਾ ਉੱਪਰ ਨੂੰ। ਅਤੇ ਪਰ ਕਹਿੰਦੇ ਨੇ ਵੀ ਜੇ ਸੱਪ ਹੋਵੇ ਤਾਂ ਕਿ ਫਣ ਚੌੜਾ ਕਰਦਾ, ਜੇ ਸੱਪਣੀ ਹੋਵੇ ਤਾਂ ਮੂੰਹ ਊਈਂ ਚੁੱਕਦੀ ਹੈ ਤਾਂਹ ਨੂੰ। ਅਤੇ ਇਹਨੇ ਫਣ ਨਹੀਂ ਚੌੜਾ ਕੀਤਾ, ਇਹਨੇ ਮੂੰਹ ਊਈਂ ਤਾਂਹ ਨੂੰ ਚੱਕਿਆ ਸੀ। ਹੁਣ ਇਹ ਨਹੀਂ ਪਤਾ ਸੱਪਣੀ ਹੈ ਸੱਪ, ਇਹ ਮੇਰਾ ਕੋਈ ਤਜਰਬਾ ਨਹੀਂ, ਤਾਂ ਸੁਣੀ ਗੱਲ ਤੁਹਾਨੂੰ ਦੱਸੀ ਹੈ। ਅਤੇ ਮੈਂ ਉੱਥੋਂ ਚਲੋ ਪਲਾਸਟਿਕ ਦਾ ਝਾੜੂ ਪਿਆ ਸੀ, ਮੈਂ ਉਹਦੇ ਨਾਲ ਖੜਕਾ ਕੀਤਾ, ਪੈਰਾਂ ਦਾ ਖੜਕਾ ਕੀਤਾ, ਪਿੱਛੇ ਮੁੜ ਗਿਆ, ਮੁੜਨ ਲੱਗ ਗਿਆ ਉੱਥੋਂ। ਅਤੇ ਉੱਥੋਂ ਇਹ ਨਿਕਲਦਾ ਬਾਹਰ ਅਤੇ ਦਰਵਾਜ਼ੇ ਦੇ ਮੂਹਰ ਦੇ ਦੂਜੇ ਪਾਸੇ ਵਾਲੀ ਚੂਲ ਇੰਨੀ ਨੂੰ ਜਾ ਵੜਦਾ। ਦੂਜੇ ਪਾਸੇ ਵਾਲੀ ਚੂਲ ਦੇ ਵਿੱਚ ਇਹ ਜਾ ਕੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ, ਥੋੜ੍ਹਾ ਜਿਹਾ ਮੂੰਹ ਹੀ ਕੱਢਦਾ ਅਤੇ ਮੈਂ ਫਿਰ ਖੜਕਾ ਕਰ ਦਿੰਦਾ, ਵਾਪਸ ਮੁੜ ਆਉਂਦਾ। ਇਹਨਾਂ ਨੂੰ ਉੱਥੇ ਡੰਡਾ ਪਿਆ ਅਤੇ ਮੈਂ ਚੱਕ ਕੇ ਥੱਲੇ ਮੇਰੇ ਨਾ ਉਹ ਪਟਾ ਲਾਇਆ ਹੋਇਆ ਦਰਵਾਜ਼ੇ ਦੇ ਵੀ ਅੰਦਰ ਨਾ ਕੋਈ ਚੀਜ਼ ਜਾਵੇ, ਅਤੇ ਫਿਰ ਵੀ ਉਹਦੇ ਥੱਲੇ ਨਾਲ ਥੋੜ੍ਹੀ ਜਿਹੀ ਵਿੱਥ ਉੱਥੇ ਫੱਟੀ ਲਾਈ ਹੁੰਦੀ ਅਤੇ ਮੈਨੂੰ ਫੱਟੀ ਕੋਲੇ ਦੀ ਪੂਛ ਜਿਹੀ ਮਾੜੀ ਜਿਹੀ ਦਿਸੀ ਅਤੇ ਮੈਂ ਉਹ ਫੱਟੀ 'ਚ ਹੁੰਦ ਮਾਰੀ ਉਹ ਡਾਂਗ ਦੀ। ਅਤੇ ਇਹ ਉੱਥੋਂ ਮੁੜ ਕੇ ਆ ਕੇ ਅਤੇ ਮੁੜ ਕੇ ਦੇਖਿਓ ਤੁਸੀਂ, ਇੱਥੋਂ ਨਾ ਦੁਕਾਨ ਦੇ ਸ਼ਟਰ ਥੋੜ੍ਹਾ ਜਿਹਾ ਨੀਵਾਂ ਰਹਿੰਦਾ ਇੱਕ ਪਾਸੋਂ, ਅਤੇ ਉਹਦੇ 'ਚ ਵੜ ਜਾਂਦਾ ਇਹ।
ਉੱਥੋਂ ਫਿਰ ਜੱਦੋ ਜਹਿਦ ਦੇ ਨਾਲ ਕੱਢਦਾ ਮੈਂ ਅੰਦਰਲੇ ਪਾਸੇ ਕੈਮਰਾ, ਦੁਕਾਨ 'ਚ ਤਾਂ ਨਹੀਂ ਜਾ ਸਕਦਾ। ਪਰ ਮੇਰਾ ਅਸਲ ਦੱਸਣ ਦਾ ਮਤਲਬ ਕੀ ਹੈ ਵੀ ਕੈਮਰਿਆਂ ਦਾ ਇਹ ਵੀ ਫਾਇਦਾ ਦੇਖ ਲਿਓ ਤੁਸੀਂ, ਦੇਖਿਆ ਹੁਣ ਤੁਸੀਂ। ਵੀ ਮੈਨੂੰ ਤਾਂ ਅੱਜ ਐਂ ਲੱਗਿਆ ਜਿਵੇਂ ਸਾਰੇ ਮੁੱਲ ਮੋੜਨ ਵਾਲੀ ਗੱਲ ਹੁੰਦੀ ਹੈ ਵੀ ਕੈਮਰਿਆਂ ਦਾ ਇਹਦਾ ਫਾਇਦਾ ਵੀ ਹੈ, ਹਰ ਇੱਕ ਚੀਜ਼ ਦਿਖਾਉਂਦੇ। ਉੱਥੇ ਡੱਡੂ ਫਿਰਦੇ ਵੀ ਸਾਡੇ ਦੀਂਹਦੇ ਹੁੰਦੇ ਰਾਤ ਨੂੰ ਨਾ, ਵੀ ਉੱਥੇ ਫਿਰਦੇ ਹੋਣ। ਅਤੇ ਉਹ ਮੈਂ ਲਾਈਟ ਛੱਡ ਲਈ ਅੰਦਰ, ਮੁੜ ਕੇ ਬਾਹਰ ਨਿਕਲੇ। ਅਤੇ ਇਹ ਸਵੇਰੇ ਨਿਕਲਿਆ ਅਤੇ ਹੁਣ ਬਰਸਾਤਾਂ ਦੇ ਦਿਨ ਚੱਲ ਰਹੇ ਹੈ। ਇਸ ਕਰਕੇ ਮੇਰੀ ਬੇਨਤੀ ਹੈ ਭਾਈ, ਜੇ ਕੋਈ ਸਵੇਰੇ ਸਤੀਆਂ ਉੱਠਦੇ ਹੈ, ਹਨੇਰਾ ਹੁੰਦਾ, ਆਪਦਾ ਲਾਈਟ ਜਗਾ ਕੇ ਆਪਦੇ ਪੂਰੇ ਧਿਆਨ ਨਾਲ ਦੇਖ ਕੇ ਲੰਘਿਆ ਕਰੋ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਜਾਨਵਰ ਦਾ। ਠੀਕ ਹੈ, ਵੈਸੇ ਤਾਂ ਕਹਿੰਦੇ ਆ ਵੀ ਜਾਨਵਰ ਛੇਤੀ ਕੁਛ ਕਹਿੰਦਾ ਨਹੀਂ, ਚਲੋ ਫਿਰ ਵੀ ਕਿਤੇ ਆਪਣੇ ਤੋਂ ਇਹਦੇ ਉੱਤੇ ਪੈਰ ਟਿਕ ਜੇ ਭੁਲੇਖੇ ਨਾਲ ਹਨੇਰੇ 'ਚ, ਅਤੇ ਨੁਕਸਾਨ ਵਾਲੀ ਗੱਲ ਹੈ। ਬੱਚਿਆਂ ਦਾ ਧਿਆਨ ਰੱਖਿਆ ਕਰੋ, ਛੋਟਿਆਂ ਦਾ। ਅਤੇ ਇੱਥੇ ਸਾਡੇ ਗੁਆਂਢੀਆਂ ਦੇ ਬੱਚੇ ਖੇਡਦੇ ਫਿਰਦੇ ਹੁੰਦੇ ਅਕਸਰ ਹੀ। ਛੋਟਾ ਬੱਚਾ ਉਹ ਜਮਾਂ ਬਿਲਕੁਲ ਹਜੇ 1.5 ਪੌਣੇ 2 ਸਾਲ ਦਾ, ਅਤੇ ਇੱਕ ਉਹਦੇ ਨਾਲ 5-6 ਸਾਲ ਦਾ ਹੈ। ਅਤੇ ਉਹ ਇੱਥੇ ਬਾਹਰ ਰੈਂਪ 'ਤੇ ਹੀ ਖੇਡਦੇ ਰਹਿੰਦੇ, ਇਹਦੇ ਤੋਂ ਤੁਰ ਕੇ ਇੱਧਰ ਨੂੰ ਉੱਠ ਗਏ, ਇੱਧਰ ਨੂੰ ਉੱਠ ਗਏ। ਅਤੇ ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ ਵੀ ਭਾਈ ਆਪਦਾ ਧਿਆਨ ਰੱਖਿਆ ਕਰੋ ਅਤੇ ਕੈਮਰਿਆਂ ਦੇ ਬਹੁਤ ਫਾਇਦੇ ਨੇ। ਇਹ ਸਾਰੇ ਜਾਣੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਨੂੰ ਹੋਰ ਇੱਦਾਂ ਦੀਆਂ ਜਾਣਕਾਰੀਆਂ ਦਿੰਦੇ ਰਵਾਂਗੇ। ਸਾਰਿਆਂ ਦਾ ਤੁਹਾਡਾ ਧੰਨਵਾਦ ਜੀ।